ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੀ ਧੀ ਨੇ ਚਮਕਾਇਆ ਨਾਂ, ਸੀਏ ਦੀ ਪੜ੍ਹਾਈ ਵਿੱਚ ਪੂਰੇ ਭਾਰਤ 'ਚੋਂ ਦਸਵਾਂ ਸਥਾਨ ਕੀਤਾ ਹਾਸਲ, ਪਰਿਵਾਰ ਵਿੱਚ ਖੁਸ਼ੀ ਦੀ ਲਹਿਰ।
मान्या सेठ।
ਮਾਨਿਆ, ਕੀ ਕੀਤਾ ਐਸਾ, ਕਿਹੜਾ ਰੈਂਕ ਆਇਆ, ਕਿਹੜੀ ਸਟੱਡੀ ਕੀਤੀ?
सीए फाइनल के एग्ज़ाम्स दिए हैं जिसमें मेरा टेंथ रैंक आया, ऑल india रैंक, और बस ऐसे ही स्टडीज़ चलती रही और अपने आप रैंक आ गया।
ਬੇਸਿਕ ਸਟੱਡੀ ਕਿੱਥੋਂ ਲਈ?
बेसिक स्टडी मेरी बटाला से आर डी खोसला स्कूल से।
ਔਰ ਕੋਚਿੰਗ ਵਗੈਰਾ ਕਿੱਥੋਂ ਲਈ?
कोचिंग वगैरह मैंने ऑनलाइन ऑल india में बेसिस पे देते हैं टीचर्स, तो वहीं से ऑनलाइन।
ਕਿੱਥੋਂ ਪ੍ਰੇਰਨਾ ਮਿਲੀ ਜਾਂ ਕਿੱਥੋਂ ਗਾਈਡਲਾਈਨ ਮਿਲੀ ਸੀਏ ਬਣਨ ਦੀ ਜਾਂ ਕਿੱਦਾਂ ਸ਼ੌਕ ਆਇਆ?
वो मेरे पापा सीए हैं, तो मेरे को उन्हीं से उन्हीं को देख के मुझे था कि मुझे भी बनना है, तो बस उसी अकॉर्डिंग, उन्हीं के गाइडेंस के अकॉर्डिंग।
ਕਿੰਨਾ ਔਖਾ ਹੁੰਦਾ ਸੀਏ ਦੀ ਪੜ੍ਹਾਈ ਕਰਨਾ?
टफ तो होता है, थोड़े मतलब सेक्रीफाइसेस भी किए हैं और फैमिली फंक्शंस मिस किए हैं, फ्रेंड्स से नहीं मिले, पर it's all worth it.
ਕਿੰਨੇ ਲੋਕਾਂ ਨੇ ਆਲ ਓਵਰ india 'ਚ ਪੇਪਰ ਦਿੱਤੇ ਜਿਸ 'ਚੋਂ ਟੈਂਥ ਰੈਂਕ ਆਇਆ?
अराउंड वन लाख के अराउंड लोगों ने एग्ज़ाम्स दिए हैं और जिन्होंने पास हुए हैं, इलेवन थाउजेंड स्टूडेंट्स जो हैं वो सीए बने थे और उसमें मेरा ऑल india रैंक टेन आया।
ਕੀ ਸੋਚਿਆ ਸੀ, ਕਿਹੜਾ ਰੈਂਕ ਸੋਚਿਆ ਸੀ ਔਰ ਉਮੀਦ ਪੂਰੀ ਹੋਈ?
अ, सोचा तो नहीं था, मतलब था कि अगर आ गया तो फोर्टीज़ में आ जाएगा, पर टेन टॉप टेन की तो बिल्कुल उम्मीद नहीं थी।
ਹੁਣ ਜਦੋਂ ਐਡਾ ਵੱਡਾ ਰੈਂਕ ਆ ਗਿਆ, ਕਿਸ ਤਰੀਕੇ ਦੀ ਜੌਬ ਹੋਏਗੀ ਜਾਂ ਕਿਸ ਤਰੀਕੇ ਨਾਲ ਬਿਜ਼ਨਸ ਸ਼ੁਰੂ ਕੀਤਾ ਜਾਏਗਾ?
जॉब की तरफ ही जाऊंगी, अपने कैंपस प्लेसमेंट्स होती हैं उसमें अप्लाई करूंगी और अगर वहाँ पे मेरे को बेटर अपॉर्चुनिटी मिली तो वो ग्रैब करूँगी।
ਕੀ ਲੱਗਦਾ ਕਿਹੜੀ ਕਿਹੜੀ ਕੰਪਨੀ ਆ, ਕਿਉਂਕਿ ਮਲਟੀਨੈਸ਼ਨਲ ਕੰਪਨੀ ਹੈ, ਹੁਣ ਸੀਏ ਨੂੰ ਅਪੁਆਇੰਟ ਕਰ ਦਿੰਦੀ ਹੈ, ਕੀ ਲੱਗਦਾ ਸਭ ਤੋਂ ਬੈਸਟ india ਦੀ ਕਿਹੜੀ ਇੱਕ ਐਸੀ ਕੰਪਨੀ ਹੈ ਜਿੱਥੇ ਉਮੀਦ ਹੈ ਕਿ ਉਹ ਆ ਕੇ ਕਹੇ ਆਫਰ ਕਰੇਗੀ?
india में काफ़ी आती हैं, मतलब आईटीसी है, रिलायंस है, फिर अपनी पावर फाइनेंस है, इंडियन ऑयल है, तो ये सारी कंपनीज हैं जो अच्छे ऑफर देती हैं।
ਕਿੰਨੇ ਕੁ, ਪਰਿਵਾਰ ਤੋਂ ਕਿੰਨਾ ਦੂਰ ਰਹਿਣਾ ਪਿਆ, ਕਿੰਨਾ ਸਮਾਂ ਪੜ੍ਹਾਈ ਕਰਨੀ ਪਈ?
अ, वो तो मतलब लास्ट में तो ऐसा हो गया था कि सिर्फ खाना खाने के लिए ही फैमिली के साथ होता था, बाकी सारा दिन तो स्टडीज ही चलती थी।
ਕਿਹਦੇ ਕੋਲੋਂ ਗਾਈਡਲਾਈਨ ਮਿਲੀ?
गाइडलाइन मेरे को पूरी फैमिली ने पूरा सपोर्ट किया, पापा, मम्मा, दादी, दादाजी, मेरे बुआ, मेरे सारे मतलब नानी, सभी ने बहुत सपोर्ट किया।
ਆਈਡੀਅਲ ਕੌਣ ਸੀ?
पापा।
उनको देख ਕੇ ਫਿਰ?
हाँ जी।
ਅਤੁਲ ਸੇਠ।
ਅਹ ਸੇਠ ਸਾਹਿਬ, ਜਿਹੜਾ ਜਿਸ ਵੀ ਜੌਬ ਦੇ ਵਿੱਚ ਜਾਂ ਜਿਸ ਫੀਲਡ ਦੇ ਵਿੱਚ ਪਿਤਾ ਹੁੰਦਾ, ਜੇ ਬੱਚਾ ਉਹੋ ਹੀ ਫੀਲਡ ਚੁਣੇ ਤੇ ਉਹਦੇ 'ਚ ਪਿਤਾ ਤੋਂ ਵੀ ਉੱਪਰ ਜਾ ਕੇ ਰੈਂਕ ਹਾਸਲ ਕਰੇ, ਤੇ ਇੱਕ ਪਿਤਾ ਕੀ ਸੋਚਦਾ ਫਿਰ ਉਦੋਂ?
ਸੋਚਣਾ ਨਹੀਂ, ਮੇਰੇ ਕੋਲ ਤਾਂ ਵਰਡਸ ਨਹੀਂ ਹੈ ਆਪਣੀ ਖੁਸ਼ੀ ਔਰ ਆਪਣੀ ਪ੍ਰਾਈਡ ਐਕਸਪ੍ਰੈਸ ਕਰਨ ਲਈ। I am speechless. ਬਾਕੀ ਤੁਹਾਨੂੰ ਕੈਰੀਅਰ ਲਈ, ਫਰਦਰ ਕੈਰੀਅਰ ਲਈ ਮੇਰੀਆਂ ਸ਼ੁਭਕਾਮਨਾਵਾਂ ਨਾਲ ਹੈ।
ਖਾਸ ਕਰਕੇ ਜਦੋਂ ਬੇਟੀ ਇਸ ਮੁਕਾਮ ਤੇ ਪਹੁੰਚਦੀ ਆ, ਮਾਂ-ਬਾਪ ਦਾ ਨਾਮ ਰੋਸ਼ਨ ਕਰਦੀ ਆ, ਉਦੋਂ ਕੀ ਖਿਆਲ ਆਉਂਦਾ?
ਉਦੋਂ ਸਿਰਫ ਪ੍ਰਾਈਡ ਔਰ ਪ੍ਰਾਈਡ। ਬਾਕੀ ਉੱਪਰ ਵਾਲੇ ਦਾ ਮੈਂ ਸ਼ੁਕਰਗੁਜ਼ਾਰ ਜਿਹਨੇ ਵੀ ਮਿਹਨਤ ਸਫਲ ਕਰਾਈ।
ਬੱਚੇ ਨੇ ਆਪਣੀ ਮਿਹਨਤ ਤੇ ਕੀਤੀ, ਤੁਹਾਡੇ ਕੋਲੋਂ ਕੀ ਕੁਝ ਸਿੱਖਿਆ?
ਸਾਡੇ ਕੋਲੋਂ ਵੀ ਬੱਚੇ ਬਹੁਤ ਸਿੱਖਣ ਆਉਂਦੇ ਆ, ਲੇਕਿਨ ਅੱਗੇ ਬੱਚੇ ਤੇ ਹੀ ਡਿਪੈਂਡ ਕਰਦਾ ਕਿ ਉਹਨੇ ਸਾਡੇ ਕੋਲੋਂ ਕੀ ਕੀ ਗ੍ਰੈਬ ਕਰਨਾ। ਮੇਰੇ ਕੋਲ ਦੋ ਸਾਲ ਇਹਨੇ ਟ੍ਰੇਨਿੰਗ ਕੀਤੀ, ਉਹਦੇ ਵਿੱਚ ਹੀ ਮੈਨੂੰ ਲੱਗਦਾ ਸੀ ਕਿ ਇਹ ਟੌਪ ਪੰਜਾਹ ਚ ਆ ਸਕਦੀ, ਲੇਕਿਨ ਟੌਪ ਦਸ ਚ ਆ ਸਕਦੀ ਹੈ, ਮੈਂ ਨਹੀਂ ਸੀ ਸੋਚਿਆ।
ਇੱਕ ਟੀਚਰ ਵਾਂਗੂ ਟਰੀਟ ਕੀਤਾ ਕਿ ਇੱਕ ਫਾਦਰ ਵਾਂਗੂ?
ਆਫਿਸ 'ਚ ਟੀਚਰ ਵਕਨ, ਘਰ ਫਾਦਰ।
ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਤੇ ਬੱਚੇ ਨੂੰ ਸਾਥ ਪਰਿਵਾਰ ਚੋਂ ਜਾਂ ਬਾਹਰੋਂ ਕਿਹਦਾ ਮਿਲਿਆ?
ਸਾਥ ਸਾਰਿਆਂ ਦਾ ਹੀ ਮਿਲਦਾ, ਪਰਿਵਾਰ ਦੇ ਵੀ ਚਾਹੀਦੀ ਹੈ। ਬਾਹਰੋਂ ਹੁਣ ਇਸ ਵੇਲੇ ਉਹ ਤੀਸਰੇ ਸਾਲ ਦੀ ਟ੍ਰੇਨਿੰਗ ਬਾਹਰੋਂ ਕਰ ਰਹੀ ਹੈ, ਉੱਥੇ ਵੀ ਇਹਨੂੰ ਕਾਫੀ ਨੌਲੇਜ ਦਿੱਤੀ ਜਾ ਰਹੀ। ਮਲਟੀਨੈਸ਼ਨਲ ਕੰਪਨੀ 'ਚ ਹੈ ਮੋਹਾਲੀ, ਉੱਥੋਂ ਦੀ ਨੌਲੇਜ ਵੀ ਕੰਮ ਆਈ ਹੈ। ਘਰਦਿਆਂ ਦਾ ਸਾਥ ਵੀ ਹੈ ਤੇ ਆਲ ਰਾਊਂਡ ਪਰਫਾਰਮੈਂਸ, ਆਲ ਰਾਊਂਡ ਸਾਥ ਚਾਹੀਦਾ।
ਜਦੋਂ ਕਦੀ ਅਹ, ਬੱਚਾ ਫੈਮਿਲੀ ਫੰਕਸ਼ਨ ਤੇ ਨਹੀਂ ਸੀ ਆਉਂਦਾ, ਉਦੋਂ ਕੀ ਖਿਆਲ ਆਉਂਦਾ ਸੀ?
ਮੈਂ ਵੀ ਐਸੇ ਸਟੇਜ ਤੋਂ ਨਿਕਲ ਚੁੱਕਾ, ਮੇਰੇ ਲਈ ਕੋਈ ਨਵੀਂ ਚੀਜ਼ ਨਹੀਂ ਸੀ। ਮੈਂ ਵੀ ਸੀਏ ਜਦੋਂ ਕਰਦਾ ਸੀ, ਮੈਂ ਸਾਰੇ ਵਿਆਹ ਸ਼ਾਦੀਆਂ ਸਾਰੇ ਛੱਡੇ ਸੀ।
ਚਲੋ, ਉਹ ਤਾਂ ਠੀਕ ਹੈ, ਕੋਈ ਗੱਲ
ਨੋ ਪ੍ਰੋਬਲਮ, ਵਧੀਆ ਗੱਲ ਹੈ, ਬੱਚੇ ਦੀ ਡੈਡੀਕੇਸ਼ਨ ਹੋਣੀ ਚਾਹੀਦੀ ਹੈ।
ਸ਼ੈਲੀ ਸੇਠ।
ਚਲੇ, ਕੀ ਸੋਚਦੇ ਇੱਕ ਮਾਂ ਉਦੋਂ ਕੀ ਸੋਚਦੇ ਜਦੋਂ ਇਸ ਮੁਕਾਮ ਤੇ ਖਾਸ ਕਰਕੇ ਬੇਟੀ ਪਹੁੰਚੇ?
ਉਹ ਤਾਂ ਮਤਲਬ ਕਿ ਉਹੀ ਜਿਹੜੀ ਗੱਲ ਹੈ ਕਿ ਵਰਡਸ ਹੀ ਨਹੀਂ ਹੈਗੇ ਕਿ ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਾ ਇੱਕਦਮ। ਪਹਿਲੇ ਤੇ ਕਾਫੀ ਅਸੀਂ ਸੀ ਪਤਾ ਨਹੀਂ ਕੀ ਰਿਜ਼ਲਟ ਆਣਾ। ਪਾਸ ਦਾ ਤੇ ਉਮੀਦ ਸੀ, ਰੈਂਕ ਦੀ ਵੀ ਉਮੀਦ ਸੀ, ਲੇਕਿਨ ਟੈਂਥ ਆਏਗਾ ਇਸ ਰੈਂਕ ਦੀ ਉਮੀਦ ਜਿਹੜੀ ਨਹੀਂ, ਜਦੋਂ ਇਹ ਪਤਾ ਲੱਗਾ ਕੋਈ ਵਰਡਸ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਭਗਵਾਨ ਦਾ thanks ਜਿਨ੍ਹਾਂ ਨੇ ਇਹ ਸਾਨੂੰ ਚੀਜ਼ ਦਿੱਤੀ ਹੈ ਔਰ ਉਹਨਾਂ ਦੇ ਅਹ, ਭਗਵਾਨ ਦੇ ਨਾਲ ਹੀ ਇਹ ਸਭ ਕੁਝ ਹੁੰਦਾ ਹੈ।
ਇੱਕ ਮਾਂ ਕੀ ਸੋਚਦੀ ਜਦੋਂ ਬੱਚਾ ਬਾਰਾਂ ਬਾਰਾਂ ਚੌਵੀ ਚੌਵੀ ਘੰਟੇ ਪੜ੍ਹਦਾ ਹੀ ਆ, ਕੇਵਲ ਉੱਠਦਾ ਵੀ ਨਹੀਂ, ਤੇ ਕੀ ਖਿਆਲ ਆਉਂਦਾ ਹੈ?
ਬੜਾ ਇਹਨੂੰ ਵਿੱਚ ਕਹਿੰਦੀ ਸੀ, ਥੋੜਾ ਉੱਠ ਜਾਇਆ ਕਰ, ਥੋੜਾ ਕਹਿੰਦਾ ਦੋ, ਨਹੀਂ, ਮੁਝੇ ਕਰਨੇ ਦੋ, ਮੁਝੇ ਪਤਾ ਹੈ क्या करना है।
ਤੋ ਫਿਰ ਮੈਂ ਠੀਕ ਹੈ, ਜਿਸ ਤਰ੍ਹਾਂ ਉਹਦੀ ਸਟੱਡੀਜ਼ ਹੈ, ਉਹਨੂੰ ਉੱਤੇ ਛੱਡ ਦੇਣਾ।
ਅੱਜ ਲੱਗਦਾ ਮਿਹਨਤ ਰੰਗ ਲੈ ਆਈ।
ਅੱਜ ਲੱਗਦਾ ਕਿ ਮਿਹਨਤ ਸੱਚੀ ਰੰਗ ਲੈ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਬੇਟੀਆਂ ਨੂੰ ਘਰੋਂ ਨਹੀਂ ਬਾਹਰ ਕੱਢਦੇ ਜਾਂ ਉਹਨਾਂ ਦੀ ਸਟੱਡੀ ਦੇ ਵਿੱਚ ਰੋੜਾ ਆਪ ਹੀ ਬਣ ਜਾਂਦੇ?
ਨਹੀਂ ਨਹੀਂ, ਰੋੜਾ ਤੇ ਨਹੀਂ ਬਣਨਾ ਚਾਹੀਦਾ। ਜੋ ਬੱਚੇ ਦਾ ਡ੍ਰੀਮ ਹੈ, ਅੱਜ ਕੱਲ ਬੇਟੀਆਂ ਔਰ ਬੇਟੇ 'ਚ ਕੋਈ ਫਰਕ ਨਹੀਂ ਹੈਗਾ। ਅੱਜ ਕੱਲ ਮੈਨੂੰ ਇਹ ਚੀਜ਼ ਬਹੁਤ ਜ਼ਿਆਦਾ ਮਹਿਸੂਸ ਹੋਈ ਕਿ ਬੇਟੀਆਂ ਔਰ ਬੇਟੇ 'ਚ ਜੋ ਬੇਟੇ ਨਹੀਂ ਕਰ ਸਕਦੇ, ਬੇਟੀ ਨੇ ਸਾਡਾ ਸਿਰ ਇੰਨਾ ਉੱਚਾ ਕੀਤਾ, ਇੰਨਾ ਸਾਡਾ ਨਾਮ ਰੋਸ਼ਨ ਕੀਤਾ, ਫਾਦਰ ਦੇ ਉਹਦੇ ਵਿੱਚ ਹੋਣ ਦੇ ਵਿੱਚ ਇੰਨਾ ਉਹਨੂੰ ਕੀਤਾ, ਤੇ ਬੇਟੇ ਨੇ ਹੋਰ ਕੀ ਕਰ ਲੈਣਾ ਸੀ? ਇਸ ਚੀਜ਼ ਦਾ ਮੈਨੂੰ ਕੋਈ ਗਿਲਾ ਨਹੀਂ, ਕੋਈ ਦੁੱਖ ਨਹੀਂ ਹੈਗਾ। ਮੈਨੂੰ ਖੁਸ਼ੀ ਹੈ ਕਿ ਮੇਰੀ ਬੇਟੀ ਜਿਹੜੀ ਹੈ ਇੰਨੀ ਇੰਟੈਲੀਜੈਂਟ ਨਿਕਲੀ ਹੈ ਔਰ ਇੰਨਾ ਇਹਨੇ ਸਾਡਾ ਉਹ ਕੀਤਾ।
Thank you.
ਬਸ ਠੀਕ।